ਸਿੰਘ ਕਾਲਾ ਜੀ, ਜ਼ਿਆਦਾ ਕਰਕੇ ਕਾਲਾ ਹੀ ਹੈ ਨਾਮ।
ਅਹ ਪਿੰਡ ਕਿਹੜਾ ਤੁਹਾਡਾ?
ਪਿੰਡ ਭੁਰਥਲਾ ਮੰਡੇਰ ਜੀ।
ਅਹ ਜਿਹੜੀ ਅਹ ਘਟਨਾ ਦਾ ਜ਼ਿਕਰ ਹੋ ਰਿਹਾ, ਤੁਹਾਡੇ ਬ੍ਰਦਰ ਦੀ ਅਹ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ, ਉਹ ਕੀ ਸੀ ਪੂਰਾ ਮਾਮਲਾ? ਕਿਹੜੇ ਦਿਨ ਉਹ ਘਰੋਂ ਤੁਰਦੇ ਨੇ?
ਉਹ ਵੀਹ ਤਰੀਕ ਨੂੰ ਗਏ ਨੇ ਜੀ, ਉਹ ਇੱਕੀ ਨੂੰ ਸਵੇਰ ਨੂੰ ਪਹੁੰਚੇ ਆ। ਹਾਂਜੀ।
ਹਾਂਜੀ, ਤੁਹਾਨੂੰ ਇੱਕ ਫੋਨ ਆਉਂਦਾ, ਕੀ ਫੋਨ ਸੀ ਉਹ?
ਫੋਨ ਜੀ ਉਹ ਤਕਰੀਬਨ ਸ਼ਾਮ ਨੂੰ ਸਵਾ ਕੁ ਸੱਤ ਵਜੇ ਫੋਨ ਆਇਆ ਜੀ ਉਹਦਾ, ਸਾਡੇ ਭਰਾ ਦੇ ਪ- ਪਰਿਵਾਰ ਦੇ ਕੋਲ ਹੀ। ਮੈਂ ਉੱਧਰ ਹੀ ਬੈਠਾ ਸੀਗਾ ਅਤੇ ਸਾਡੀ ਆਉਣੀ ਜਾਣੀ ਬਹੁਤ ਆ ਉੱਧਰ ਭਰਾ ਜੀ। ਅਤੇ ਸਵਾ ਕੁ ਸੱਤ ਵਜੇ ਫੋਨ ਆਇਆ ਜਦੋਂ, ਉਹਦੇ ਅਚਾਨਕ ਹੀ ਹਫੜਾ ਦਫੜੀ ਸਾਡੇ ਪਰਿਵਾਰ ਦੇ ਵਿੱਚ ਮੱਚ ਗਈ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਰਨਪ੍ਰੀਤ ਕੌਰ ਹੈ ਜੀ।
ਅਹ, ਅਹ, ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਡੈਡੀ ਜੀ ਨੇ ਜੀ।
ਠੀਕ ਹੈ, ਕੀ ਗੱਲ ਹੁੰਦੀ ਹੈ ਜਿਸ ਤਰ੍ਹਾਂ ਤੁਹਾਨੂੰ ਉਹਨਾਂ ਦਾ ਫੋਨ ਆਉਂਦਾ ਹੈ ਬਾਈ ਤਰੀਕ ਨੂੰ, ਕੀ ਗੱਲ ਹੁੰਦੀ ਹੈ ਤੁਹਾਡੇ ਨਾਲ ਉਹਨਾਂ ਦੀ?
ਲਾਸਟ ਟਾਈਮ ਜੀ ਮੇਰੇ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਵੀ ਮੈਂ ਰੋਡ 'ਤੇ ਤੁਰਿਆ ਆ ਰਿਹਾ, ਵੀ ਮੈਂ ਜਰਗ ਬਾਈਪਾਸ ਆ।
ਹੂੰ ਹੂੰ
ਮੇਰਾ ਨਾਮ ਜੀ ਕਰਮਜੀਤ ਕੌਰ ਹੈ।
ਅਹ ਜਿਹੜਾ ਅਹ ਮਰਨ ਵਾਲੇ ਨੇ, ਉਹਨਾਂ ਦਾ ਤੁਹਾਡੇ ਨਾਲ ਕੀ ਰਿਸ਼ਤਾ ਹੈ?
ਉਹ ਮੇਰੇ ਬੜੇ ਜੇਠ ਨੇ ਜੀ, ਮੇਰੇ ਹਸਬੈਂਡ ਦੇ ਬ੍ਰਦਰ ਭਰਾ ਨੇ ਜੀ।
ਅਹ ਜਦੋਂ ਤੁਹਾਨੂੰ ਉਹਨਾਂ ਦਾ ਫੋਨ ਆਇਆ, ਤੁਹਾਨੂੰ ਉਹਨਾਂ ਨੇ ਕੀ ਆਖਿਆ?
ਉਹਨਾਂ ਨੇ ਵੀਰ ਜੀ ਮੈਨੂੰ ਇਹੀ ਆਖਿਆ ਕਿ ਕਹਿੰਦੇ ਵੀ ਮੇਰੇ ਮਗਰ ਨਾ ਵੀ ਗੜਾਸੇ ਕਿਰਪਾਨਾਂ ਲੈ ਕੇ ਪਏ ਹੋਏ ਨੇਗੇ, ਵੀ ਇੱਕ ਮੇਰੀ ਲੱਤ ਵੱਢਤੀ ਉਹਨਾਂ ਨੇ, ਇੱਕ ਬਾਂਹ ਵੱਢਤੀ, ਵੀ ਮੈਨੂੰ ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਮੈਂ ਕਿੱਥੇ ਹਾਂ ਕਿੱਥੇ ਨਹੀਂ, ਤੁਸੀਂ ਮੈਨੂੰ ਆ ਕੇ ਬਚਾ ਲਓ।
ਅੱਜ ਜੋ ਇਹ ਮੈਂ ਐਫ ਆਈ ਆਰ ਦੇਖੀ ਆ ਕਾਂਸੀ ਦੀ, ਇਹ ਉਹਦੇ ਵਿੱਚ ਉਹਨਾਂ ਨੇ ਐਕਸੀਡੈਂਟ ਕੇਸ ਦਿਖਾਇਆ ਅਤੇ ਪਰ ਜਿਹੜਾ ਉਹਨੇ ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਕੱਲ੍ਹ ਇਹ ਮਤਲਬ ਉਹਦਾ ਫੋਨ ਆਇਆ ਸੀਗਾ, ਉਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਸੀਗਾ ਵੀ ਵੀ ਹਥਿਆਰਬੰਦ ਵਿਅਕਤੀ ਕੁਛ ਮੇਰੇ ਗੰਡਾਸੇ ਇਹ ਇਹ ਲੈ ਕੇ ਮਗਰ ਪਏ ਨੇ, ਉਹ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ।
ਹੂੰ ਹੂੰ
ਸਿੰਘ ਕਾਲਾ ਜੀ, ਜ਼ਿਆਦਾ ਕਰਕੇ ਕਾਲਾ ਹੀ ਹੈ ਨਾਮ।
ਅਹ ਪਿੰਡ ਕਿਹੜਾ ਤੁਹਾਡਾ?
ਪਿੰਡ ਭੁਰਥਲਾ ਮੰਡੇਰ ਜੀ।
ਅਹ ਜਿਹੜੀ ਅਹ ਘਟਨਾ ਦਾ ਜ਼ਿਕਰ ਹੋ ਰਿਹਾ, ਤੁਹਾਡੇ ਬ੍ਰਦਰ ਦੀ ਅਹ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ, ਉਹ ਕੀ ਸੀ ਪੂਰਾ ਮਾਮਲਾ? ਕਿਹੜੇ ਦਿਨ ਉਹ ਘਰੋਂ ਤੁਰਦੇ ਨੇ?
ਉਹ ਵੀਹ ਤਰੀਕ ਨੂੰ ਗਏ ਨੇ ਜੀ, ਉਹ ਇੱਕੀ ਨੂੰ ਸਵੇਰ ਨੂੰ ਪਹੁੰਚੇ ਆ। ਹਾਂਜੀ।
ਹਾਂਜੀ, ਤੁਹਾਨੂੰ ਇੱਕ ਫੋਨ ਆਉਂਦਾ, ਕੀ ਫੋਨ ਸੀ ਉਹ?
ਫੋਨ ਜੀ ਉਹ ਤਕਰੀਬਨ ਸ਼ਾਮ ਨੂੰ ਸਵਾ ਕੁ ਸੱਤ ਵਜੇ ਫੋਨ ਆਇਆ ਜੀ ਦਾ ਸਾਡੇ ਭਰਾ ਦੇ ਪ- ਪਰਿਵਾਰ ਦੇ ਕੋਲੇ ਹੀ, ਮੈਂ ਉੱਧਰ ਹੀ ਬੈਠਾ ਸੀਗਾ ਅਤੇ ਸਾਡੀ ਆਉਣੀ ਜਾਣੀ ਬਹੁਤ ਆ ਉੱਧਰ ਭਰਾ ਜੀ। ਅਤੇ ਸਵਾ ਕੁ ਸੱਤ ਵਜੇ ਫੋਨ ਆਇਆ ਜਦੋਂ, ਉਹਦਾ ਅਚਾਨਕ ਹਫੜਾ ਦਫੜੀ ਸਾਡੇ ਪਰਿਵਾਰ ਦੇ ਵਿੱਚ ਮੱਚ ਗਈ ਅਤੇ ਉਹਨਾਂ ਨੇ ਫਿਰ ਮੈਨੂੰ ਫੋਨ ਫੜਾ ਤਾ, ਮੇਰੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਮ- ਮੈਨੂੰ ਤਾਂ ਮਾਰ ਦੇਣਗੇ, ਵੀ ਮਗਰ ਪਏ ਹੋਏ ਬੰਦੇ, ਮੈਂ ਮਲੇਰਕੋਟਲੇ ਬ੍ਰਿਜ ਦੇ ਕੋਲੇ ਆ, ਬੈ ਆਏ ਕੇ ਬ- ਉੱਥੇ ਹੈਗਾ, ਮੈਨੂੰ ਆ ਕੇ ਲੈ ਜਾਓ। ਅਚਾ ਉਹ ਉਹ ਬਹੁਤ ਹੀ ਘਬਰਾਏ ਹੋਏ ਸੀਗੇ, ਉਹਦੇ ਵਿੱਚ ਕਹਿ ਗਏ ਉਹ।
ਫੋਨ ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਿਆ ਜੀ?
ਉਸ ਤੋਂ ਬਾਅਦ ਜੀ ਫੇਰ ਬਹੁਤ ਹੀ ਜ਼ਿਆਦਾ ਉਹ ਹੋ ਗਿਆ। ਉਦੋਂ ਬਾਅਦ ਫੋਨ ਨਹੀਂ ਆਇਆ ਸਾਨੂੰ ਦੁਬਾਰੇ। ਅਸੀਂ ਲਾਇਆ ਵੀ, ਮੈਂ ਆਪਦੇ ਫੋਨ ਤੋਂ ਵੀ ਲਾਇਆ।
ਹੂੰ ਹੂੰ
ਤੁਹਾਡਾ ਭਰਾ ਕਿਹੜੇ ਸਥਾਨ ਤੇ ਗਿਆ ਹੋਇਆ ਸੀ?
ਉਹ ਕਾਂਸੀ ਗਏ ਹੋਏ ਸੀਗੇ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਿਆ ਜੀ?
ਉਸ ਤੋਂ ਬਾਅਦ ਜੀ ਦੋ ਡੇਢ ਘੰਟੇ ਬਾਅਦ, ਤਿੰਨ ਘੰਟੇ ਬਾਅਦ ਮੈਂ ਜਿਹੜੇ ਬੰਦੇ ਉਹਨਾਂ ਨਾਲ ਗਏ ਸੀਗੇ ਉਹਨਾਂ ਨੂੰ ਫੋਨ ਕਰਿਆ ਜੀ।
ਹੂੰ ਉਹਨਾਂ ਨੇ ਕੀ ਗੱਲ ਕਹੀ ਤੁਹਾਨੂੰ?
ਫਿਰ ਉਹ ਕਹਿੰਦੇ ਵੀ ਇੱਥੇ ਹੀ ਆ, ਕੋਈ ਨਾ ਭਾਲ ਕਰ ਲੈਣੇ। ਉਦੋਂ ਬਾਅਦ ਉਹ ਆਪਣੇ ਮੈਂ ਕਿਹਾ ਵੀ ਉਹਨਾਂ ਦਾ ਐਫ ਆਈ ਆਰ ਦਰਜ ਕਰਾਓ। ਫਿਰ ਉਹ ਚੌਂਕੀ 'ਚ ਉੱਥੇ ਗਏ, ਫਿਰ ਸਾਨੂੰ ਜਾਣ ਗਏ, ਉਹ ਉਦੋਂ ਬਾਅਦ ਮਿਲੀ ਆ ਜੀ ਵੀ ਇੱਥੇ ਹੀ ਉਹੀ ਬੰਦਾ ਜੀ।
ਹਰਮਿੰਦਰ ਸਿੰਘ ਜੀ, ਤੁਸੀਂ ਕਹਿ ਰਹੇ ਹੋ ਵੀ ਜਦੋਂ ਸਾਨੂੰ ਫੋਨ ਆਇਆ ਵੀ ਮੈਨੂੰ ਮਾਰ ਦੇਣਗੇ, ਮੇਰੇ ਮਗਰ ਪਏ ਹੋਏ ਨੇ, ਤਾਂ ਤੁਸੀਂ ਮਲੇਰਕੋਟਲੇ ਦੀ ਗੱਲ ਕਹਿ ਰਹੇ ਹੋ, ਤੁਸੀਂ ਨਾਲੇ ਕਹਿ ਰਹੇ ਹੋ ਵੀ ਉਹ ਕਾਂਸੀ ਗਏ ਹੋਏ ਸੀਗੇ।
ਹਾਂਜੀ, ਉਹ ਕ- ਕਾਂਸੀ ਹੀ ਗਏ ਤੇ ਉਹ ਘਬਰਾਏ ਹੀ ਬਹੁਤ ਗਏ ਤੇ ਵੀ ਉਹਨਾਂ ਦੇ ਵਿੱਚੋਂ ਵੀ ਜਾਂ ਤਾਂ ਉੱਥੇ ਬ੍ਰਿਜ ਹੋਊਗਾ ਜੀ, ਵੀ ਅਚਾਨਕ ਉਹਨਾਂ ਨੂੰ ਉੱਦਾਂ ਦਾ ਉਹ ਦਿਖ ਰਿਹਾ ਸੀਗਾ ਜੀ।
ਅੱਛਾ, ਉਹ ਗਲਤੀ ਨਾਲ ਕਹਿ ਗਏ।
ਹਾਂਜੀ, ਗਲਤੀ ਨਾਲ ਇਹ ਉਹ ਘਬਰਾਈ ਬਹੁਤ ਹੋਏ ਸੀਗੀ।
ਅੱਛਾ,
ਉਹ ਜਦੋਂ ਕਹਿੰਦੇ ਸੀਗੇ ਵੀ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ ਜੀ, ਅਤੇ ਮੈਨੂੰ ਕਹਿੰਦੇ ਵੀ ਮੈਨੂੰ ਸਾਨੂੰ ਵੀ ਬਿੱਟੂ ਨੂੰ ਭੇਜ ਦਿਓ ਵੀ ਜਰਗ ਬਾਈ ਵਾਸਤੇ ਆ ਜਾਵੇ ਜੀ। ਹਾਂਜੀ, ਘਟਨਾ ਹੈਗੀ ਕਾਂਸੀ ਦੀ ਇਹ ਹੈ ਜੀ।
ਤੁਹਾਨੂੰ ਫਿਰ ਕਿੰਨ ਕਿੰਨੇ ਸਮੇਂ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ?
ਉਹ ਘੱਟੋ ਘੱਟ ਸਾਨੂੰ ਦੋ ਢਾਈ ਤਿੰਨ ਘੰਟੇ ਬਾਅਦ ਪਤਾ ਲੱਗਿਆ ਜੀ।
ਠੀਕ।
ਲੈ ਹੁਣ ਅਹ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਰਨਪ੍ਰੀਤ ਕੌਰ ਹੈ ਜੀ।
ਅਹ, ਅਹ, ਜਿਨ੍ਹਾਂ ਦੀ ਡੈਥ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਡੈਡੀ ਜੀ ਨੇ।
ਠੀਕ ਹੈ। ਕੀ ਗੱਲ ਹੁੰਦੀ ਹੈ ਜਿਸ ਤਰ੍ਹਾਂ ਤੁਹਾਨੂੰ ਉਹਨਾਂ ਦਾ ਫੋਨ ਆਉਂਦਾ ਹੈ ਬਾਈ ਤਰੀਕ ਨੂੰ, ਕੀ ਗੱਲ ਹੁੰਦੀ ਹੈ ਤੁਹਾਡੇ ਨਾਲ ਉਹਨਾਂ ਦੀ?
ਲਾਸਟ ਟਾਈਮ ਜੀ ਮੇਰੇ ਨਾਲ ਹੀ ਗੱਲ ਹੋਈ ਆ। ਉਹ ਕਹਿੰਦੇ ਵੀ ਮੈਂ ਰੋਡ 'ਤੇ ਤੁਰੇ ਆ ਰਿਹਾ, ਵੀ ਮੈਂ ਜਰਗ ਬਾਈਪਾਸ ਆ, ਜੇ ਬਚਾਇਆ ਜਾਂਦਾ ਤਾਂ ਬਚਾ ਲਓ।
ਹੂੰ ਹੂੰ
ਮੇਰੀ ਇੱਕ ਲੱਤ ਪਤਾ ਨਹੀਂ ਕਿਹਨੇ ਤੋੜੀ ਆ ਜਾਂ ਕਿਵੇਂ ਟੁੱਟੀ ਆ, ਸਾਨੂੰ ਮੈਨੂੰ ਨਹੀਂ ਕੁਛ ਪਤਾ ਲੱਗਦਾ।
ਹੂੰ।
ਮੇਰਾ ਤਾਂ ਦਿਮਾਗ ਬਹੁਤ ਘੁੰਮਿਆ ਹੋਇਆ ਵਾ। ਮੇਰੀ ਇੱਕ ਲੱਤ ਟੁੱਟੀ ਹੋਈ ਆ, ਮੈਂ ਗਲ ਲੰਗੜਾ ਕੇ ਤੁਰ ਰਿਹਾ। ਮੇਰੀ ਇੱਕ ਲੱਤ ਹੀ ਆ ਜਿਹੜੀ ਮੈਨੂੰ ਮਾੜਾ ਮੋਟਾ ਤੋਰ ਰਹੀ ਆ। ਮੈਨੂੰ ਆ ਕੇ ਤੂੰ ਬਚਾ ਸਕਦਾ। ਮੇਰੀ ਦੋਏ ਭੈਣਾਂ ਵੱਡੀਆਂ ਜੀ ਵਿਆਹੀਆਂ ਹੋਈਆਂ ਨੇਗੀਆਂ। ਉਹ ਕਹਿੰਦੇ ਵੀ ਉਹ ਦੂਰ ਨੇ, ਪਰ ਤੂੰ ਆ ਜਾ ਰਾੜਵਾਂ ਤੱਕ, ਮੈਂ ਲੰਗੜਾ ਕੇ ਆ ਜਾਊਂਗਾ। ਹਾਂ ਤੋਂ ਤੂੰ ਆਪੇ ਆ ਕੇ ਮੈਨੂੰ ਮਿਲ ਲਾ, ਕਿਸੇ ਨੂੰ ਭੇਜ ਦੇ ਘਰੋਂ, ਕਿਉਂਕਿ ਤੂੰ ਹੀ ਮੈਨੂੰ ਬਚਾ ਸਕਦੀ ਆ, ਮੇਰਾ ਪੁੱਤ ਤੂੰ ਹੀ ਆ ਪਿਆਰ।
ਨਹੀਂ ਜੀ, ਉਸ ਤੋਂ ਬਾਅਦ ਮੈਂ ਚਾਲੀ ਪੰਜਾਹ ਕਾਲਾਂ ਕਰ ਲਈਆਂ, did not connect ਹੀ ਆਈ ਜਾ ਰਿਹਾ, ਕੁਛ ਨਹੀਂ ਕਨੈਕਟ ਹੋਇਆ ਉਹਨਾਂ ਨਾਲ।
ਫਿਰ ਤੁਹਾਡਾ ਕਿਹਦੇ ਨਾਲ ਸੰਪਰਕ ਹੋਇਆ?
ਫਿਰ ਮੇਰੀ ਚਾਚੀ ਜੀ ਨੇ ਜੀ, ਉਹ ਆਪਣੇ ਆਸ਼ਾ ਵਰਕਰ ਨੇਗੇ, ਉਹਨਾਂ ਨੂੰ ਮੈਂ ਘਰੇ ਬੁਲਾਇਆ, ਉਹਨਾਂ ਨੂੰ ਮਾੜੇ ਪੈਰੀ ਪੂਰੀ ਹੱਥ ਲਾਇਆ ਵੀ ਤੁਸੀਂ ਬਚਾ ਲਓ ਜਾ ਕੇ, ਕਿਉਂਕਿ ਉਹ ਸਾਡੇ ਮਤਲਬ ਫੈਮਿਲੀ ਦੇ ਵਿੱਚ ਹੀ ਨੇ ਜਿਹੜੇ ਐਕਟਿਵ ਜਿਹੇ ਨੇ, ਛੇਤੀ ਭੱਜ ਲੈਂਦੇ ਆ ਇਹੋ ਜਿਹੀ ਗੱਲਾਂ 'ਤੇ।
ਹੂੰ ਹੂੰ
ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਆਪਾਂ ਬਚਾ ਲੈਂਦੇ ਹਾਂ।
ਕਿੱਥੇ ਗਏ ਹੋਏ ਸੀਗੇ?
ਉਹ ਮਲੇਰਕੋਟਲੇ ਗਏ ਮੋਟਰਸਾਈਕਲ 'ਤੇ ਕਿਸੇ ਮੁੰਡੇ ਨਾਲ, ਸਾਡੇ ਗੁਆਂਢੀਆਂ ਦੇ ਮੁੰਡੇ ਨਾਲ। ਉਹ ਲੈ ਕੇ ਮੋਟਰਸਾਈਕਲ ਜਰਗ ਬਾਈਪਾਸ 'ਤੇ ਖੜ੍ਹੇ, ਗੁਲਜ਼ਾਰ ਹੋਸਪਿਟਲ 'ਤੇ ਪਹੁੰਚੇ, ਜਾ ਕੇ ਸਰਕਾਰੀ ਦੇ ਆਲੇ ਦੁਆਲੇ ਗੇੜੇ ਕੱਢੇ। ਉਹਨਾਂ ਨੇ ਆਪਦੇ ਜਿਹੜੇ ਨੌਨ ਨੇ ਉਹਨਾਂ ਨੂੰ ਕਾਲ ਕਰੀ ਵੀ ਇੱਥੇ ਕੋਈ ਐਕਸੀਡੈਂਟ ਜਾਂ ਕੋਈ ਬੰਦਾ ਇਸ ਤਰ੍ਹਾਂ ਕੋਈ ਗੱਲਬਾਤ। ਉਹ ਕਹਿੰਦੇ ਇੱਥੇ ਕੋਈ ਵੀ ਨਹੀਂ, ਵੀ ਸਾਰਾ ਕੁਛ ਸ਼ਾਂਤ ਆ ਮਾਹੌਲ, ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਵੀ ਇੰਨੀ ਕੁ ਗਰੰਟੀ ਆ ਮਲੇਰਕੋਟਲੇ 'ਚ।
ਤੁਹਾਡੇ ਡੈਡੀ ਗਏ ਕਿੱਥੇ ਹੋਏ ਸੀ?
ਡੈਡੀ ਕਾਂਸੀ ਗਏ ਸੀਗੇ ਜੀ।
ਠੀਕ ਹੈ।
ਉਹ ਸਾਰਾ ਪਿੰਡ ਗਿਆ ਵੀ ਹੈ ਨਾ, ਉਹਨਾਂ ਦਾ ਬੀ ਪੀ ਵਗੈਰਾ ਦੀ ਪ੍ਰੋਬਲਮ ਸੀ ਥੋੜ੍ਹੀ ਜਿਹੀ, ਬੀ ਪੀ ਜ਼ਿਆਦਾ ਵੱਧ ਜਾਂਦਾ ਸੀ, ਤਾਂ ਕਰਕੇ ਅਸੀਂ ਵਾਰ-ਵਾਰ ਕਾਲ ਲਾ ਕੇ ਪੁੱਛੀ ਜਾ ਰਹੇ ਸੀ। ਉਹ ਉਸ ਤੋਂ ਬਾਅਦ ਕਿਸੇ ਨਾਲ ਕੋਈ ਕਦੇ ਕੋਈ ਗੱਲ ਨਹੀਂ ਹੋਈ ਹੈਗੀ।
ਪਿੰਡ ਦੇ ਹੋਰ ਵੀ ਨਾਲ ਗਏ ਸੀ ਸੱਜਣ ਨਾਲ?
ਹਾਂਜੀ, ਕਾਫੀ ਸਾਰੇ ਸਾਡੇ ਪਿੰਡ ਦੇ ਪੰਜਾਹ ਸੱਠ ਬੰਦੇ ਗਏ ਸੀ, ਵਿੱਚ ਔਰਤਾਂ ਵੀ ਸੀਗੀਆਂ ਜੀ।
ਠੀਕ।
ਬਸ ਉਦੋਂ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਕਰਮਜੀਤ ਕੌਰ ਹੈ।
ਅਹ ਜਿਹੜਾ ਅਹ ਮਰਨ ਵਾਲੇ ਨੇ, ਉਹਨਾਂ ਦਾ ਤੁਹਾਡੇ ਨਾਲ ਕੀ ਰਿਸ਼ਤਾ ਹੈ?
ਉਹ ਮੇਰੇ ਬੜੇ ਜੇਠ ਨੇ ਜੀ, ਮੇਰੇ ਹਸਬੈਂਡ ਦੇ ਬ੍ਰਦਰ ਭਰਾ ਨੇ ਜੀ।
ਅਹ ਜਦੋਂ ਤੁਹਾਨੂੰ ਉਹਨਾਂ ਦਾ ਫੋਨ ਆਇਆ, ਤੁਹਾਨੂੰ ਉਹਨਾਂ ਨੇ ਕੀ ਆਖਿਆ?
ਉਹਨਾਂ ਨੇ ਵੀਰ ਜੀ ਮੈਨੂੰ ਇਹੀ ਆਖਿਆ ਕਿ ਕਹਿੰਦੇ ਵੀ ਮੇਰੇ ਮਗਰ ਨਾ ਵੀ ਗੜਾਸੇ ਕਿਰਪਾਨਾਂ ਲੈ ਕੇ ਪਏ ਹੋਏ ਨੇਗੇ, ਵੀ ਇੱਕ ਮੇਰੀ ਲੱਤ ਵੱਢਤੀ ਉਹਨਾਂ ਨੇ, ਇੱਕ ਬਾਂਹ ਵੱਢਤੀ, ਵੀ ਮੈਨੂੰ ਇਸ ਟਾਈਮ ਕੁਛ ਨਹੀਂ ਪਤਾ ਲੱਗ ਰਿਹਾ ਮੈਂ ਕਿੱਥੇ ਕਿੱਥੇ ਨਹੀਂ, ਤੁਸੀਂ ਮੈਨੂੰ ਆ ਕੇ ਬਚਾ ਲਓ।
ਠੀਕ ਹੈ ਜੀ।
ਹਾਂਜੀ।
ਅਹ ਕੀ ਸ਼ੁਭ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਅਹ ਕੀ ਡੈਜਿਗਨੇਸ਼ਨ ਹੈ ਤੁਹਾਡੀ?
ਮੈਂ ਪੰਜਾਬ ਪੁਲਿਸ ਦੇ ਵਿੱਚੋਂ ਬਤੌਰ ਇੰਸਪੈਕਟਰ ਰਿਟਾਇਰ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ।
ਇਹ ਜਿਹੜੇ ਮ੍ਰਿਤਕ ਨੇ, ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ?
ਉਹ ਮੇਰਾ ਚਾਚੇ ਦਾ ਰਿਸ਼ਤੇਦਾਰ, ਜੋ ਚਾਚੇ ਦਾ ਗੁਆਂਢ ਚੋਂ ਚਾਚੇ ਦਾ ਲੜਕਾ ਲੱਗਦਾ।
ਠੀਕ ਹੈ ਜੀ। ਇਹ ਕੀ ਵਾਪਰੀ ਹੈ ਜੀ ਪੂਰੀ ਘਟਨਾ ਜਿਹੜੀ ਇਹ ਵਾਪਰੀ ਹੈ?
ਅੱਜ ਜੋ ਮੈਂ ਐਫ ਆਈ ਆਰ ਦੇਖੀ ਹੈ ਕਾਂਸੀ ਦੀ, ਇਹ ਉਹਦੇ ਵਿੱਚ ਉਹਨਾਂ ਨੇ ਐਕਸੀਡੈਂਟ ਕੇਸ ਦਿਖਾਇਆ ਅਤੇ ਪਰ ਜਿਹੜਾ ਉਹਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਕੱਲ੍ਹ ਇਹ ਮਤਲਬ ਉਹਦਾ ਫੋਨ ਆਇਆ ਸੀਗਾ, ਉਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਸੀਗਾ ਵੀ ਵੀ ਹਥਿਆਰਬੰਦ ਵਿਅਕਤੀ ਕੁਛ ਮੇਰੇ ਗੰਡਾਸੇ ਇਹ ਇਹ ਲੈ ਕੇ ਮਗਰ ਪਏ ਨੇ, ਉਹ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ।
ਹੂੰ ਹੂੰ ਹੂੰ
ਅਤੇ ਉਹ ਉਹਨੇ ਇੱਕ ਬੰਦੇ ਨਾਲ ਨਹੀਂ, ਪਰਿਵਾਰ ਦੇ ਕਈ ਮੈਂਬਰਾਂ ਨਾਲ ਗੱਲ ਕੀਤੀ। ਅਤੇ ਅੱਜ ਜਦੋਂ ਲਾਸ਼ ਉਹਦੀ ਆਈ, ਜਦੋਂ ਮੈਂ ਉਹ ਉਹਨੂੰ ਖੋਲ੍ਹ ਕੇ ਇਹ ਲੋਕਾਂ ਦੇ ਸਾਹਮਣੇ ਦੇਖਿਆ, ਉਹਦੇ ਤੇਜ਼ ਧਾਰਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਟੱਕ ਲੱਗੇ ਹੋਏ ਅਤੇ ਇਹ ਇਹ ਅੰਦਰਲੇ ਪਾਸੇ ਪੱਟ ਦੇ ਅੰਦਰਲੇ ਪਾਸੇ ਲੱਗੇ ਅਤੇ ਪੈਰਾਂ ਦੇ ਅੰਦਰਲੇ ਪਾਸੇ ਲੱਗੇ ਅਤੇ ਸਿਰ ਇਹ ਸਿਰ ਉਹਦਾ ਕੁਚਲਿਆ ਪਿਆ ਸੀਗਾ ਅਤੇ ਜਿਵੇਂ ਐਂ ਲੱਗਦਾ ਜਿਵੇਂ ਵੱਢਿਆ ਹੁੰਦਾ।
ਇਹ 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 ਸਾਰੇ ਘਟਨਾਕ੍ਰਮ 'ਚ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਉੱਥੋਂ ਦੀ police ਹੈ ਕਾਂਸੀ ਦੀ, ਬਨਾਰਸ ਦੀ, ਉਹਨਾਂ ਨੇ ਜਿਹੜਾ ਇਹਨੂੰ ਐਕਸੀਡੈਂਟ ਕੇਸ ਕਰਾਰ ਦਿੱਤਾ ਹੈ, ਤੁਸੀਂ ਇਹਨੂੰ ਕਤਲ ਕਿਵੇਂ ਅਹ, ਠਹਿਰਾ ਰਹੇ ਹੋ ਜਾਂ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕਤਲ ਕੀਤਾ ਹੋ ਸਕਦਾ ਹੈ?
ਸਾਨੂੰ ਇਹ ਲੱਗਦਾ ਵੀ ਵੀ ਉਸ ਏਰੀਏ ਦੇ ਲੋਕ, ਮੈਂ ਉੱਥੇ ਇਹ ਦੌਰਾਨੇ ਡਿਊਟੀ ਜਾਂਦਾ ਰਿਹਾ, ਉਹ ਸਿੱਖਾਂ ਦੇ ਨਾਲ ਵਿਤਕਰਾ ਕਰਦੇ ਨੇ। ਇੱਕ ਸਿੱਖ ਹੋਣ ਦੇ ਨਾਤੇ ਇਸ ਬੰਦੇ ਦਾ ਕਤਲ ਕੀਤਾ ਮੈਨੂੰ ਜਾਪਦਾ।
ਇਹ ਅਹ, ਪਤਾ ਲੱਗਿਆ ਪਰਿਵਾਰ ਤੋਂ ਵੀ ਪਹਿਲਾਂ ਮਤਲਬ ਫੌਜ 'ਚ ਰਹੇ ਨੇ, ਫੌਜ ਦੇ ਵਿੱਚ ਵੀ ਇਹਨਾਂ ਨੇ ਦੂਹਰੀ ਡਿਊਟੀ ਕੀਤੀ ਹੈ।
ਇਹ ਸਿੱਖ ਸਰਦਾਰ ਸੀ, ਦਾੜ੍ਹੀ ਬੰਨ੍ਹ ਕੇ ਰੱਖਦਾ ਸੀ, ਕਾਫੀ ਲੰਮੀ ਦਾੜ੍ਹੀ ਸੀਗੀ ਅਤੇ ਸਿੱਖੀ ਸਰੂਪ ਦੇ ਵਿੱਚ ਰਹਿੰਦਾ ਸੀ, ਬਹੁਤ ਹੀ ਵਧੀਆ ਵਿਅਕਤੀ ਸੀਗਾ ਅਤੇ ਤਕਰੀਬਨ ਅਠਵੰਜਾ ਸ- ਸਾਲ ਦੀ ਨੌਕਰੀ ਤੋਂ ਬਾਅਦ ਇਹ ਨੌ ਮਹੀਨੇ ਪਹਿਲਾਂ ਰਿਟਾਇਰ ਹੋ ਕੇ ਆਇਆ, ਫੌਜ 'ਚ ਨੌਕਰੀ ਕਰਕੇ ਆਇਆ।
ਫੌਜ ਦੀ ਨੌਕਰੀ ਕਰਦੇ ਰਹੇ ਨੇ ਲੰਬਾ।
ਕਿੰਨੇ ਬੰਦੇ ਗਏ ਸੀਗੇ ਜੀ ਇੱਥੋਂ ਦਰਸ਼ਨਾਂ ਲਈ?
ਮੈਨੂੰ ਪਤਾ ਲੱਗਿਆ ਵੀ ਇੱਥੋਂ ਵਿਹੜੇ ਦੇ ਵਿੱਚੋਂ ਛੇ ਸੱਤ ਬੰਦੇ ਤੇ ਅਤੇ ਪਰ ਉਹ ਗੱਡੀ ਦੇ ਵਿੱਚ ਚਾਲੀ ਪੰਜਾਹ ਬੰਦੇ।
ਇਹ ਤੁਸੀਂ ਇਸ ਨੂੰ ਅ, ਘਟਨਾ ਮੰਨਦੇ ਹੋ ਜਾਂ ਕਤਲ ਮੰਨਦੇ ਹੋ ਜੀ?
ਨਹੀਂ, ਮੈਨੂੰ ਤਾਂ ਇਹ ਮੇਰੇ ਆਪਣੇ ਦਿਮਾਗ ਦੇ ਮੁਤਾਬਕ ਮੈਨੂੰ ਇਹ ਕਤਲ ਲੱਗਦਾ।
ਠੀਕ।
ਕੀ ਪ੍ਰ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ, ਉੱਥੇ ਦੇ ਤੋਂ ਤੇ ਲੋਕਲ ਤੋਂ?
ਹਾਂ ਹਾਂ, ਇੱਕ ਮਿੰਟ, ਇੱਕ ਮਿੰਟ। ਇਹ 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 ਗੱਲ ਹੁਣ ਪੂਰੀ ਦ੍ਰਿੜਤਾ ਨਾਲ ਪ੍ਰਸ਼ਾਸਨ ਤੋਂ ਜੀ।
ਸਾਡੀ ਤਾਂ ਮੰਗ ਇਹ ਆ ਵੀ ਜੋ ਵੀ ਇਹ ਘਟਨਾ ਹੋਈ ਹੈ ਉਹਦੀ ਰੀਅਲਟੀ ਸਾਹਮਣੇ ਆਉਣੀ ਚਾਹੀਦੀ ਆ। ਜੇ ਉਹਦਾ ਕਤਲ ਹੋਇਆ ਤਾਂ ਇਹ ਜਿਹੜੀ ਜਿਹੜਾ ਪਰਚਾ ਕਤਲ ਦੇ ਵਿੱਚ ਕਨਵਰਟ ਹੋਣਾ ਚਾਹੀਦਾ ਅਤੇ ਜੋ ਵੀ ਗੱਲ ਹੋਈ ਆ ਇਹਦੀ ਜੁਡੀਸ਼ੀਅਲ ਜਾਂਚ ਹੋਵੇ, ਇਹ ਇਹਦੀ ਜਾਂ ਕ੍ਰਿਮੀਨਲ ਇਨਕੁਆਇਰੀ ਹੋਵੇ। ਇਹ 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 ਮੇਰੇ ਹਿਸਾਬ ਦੇ ਨਾਲ ਮੈਨੂੰ ਐਂ ਲੱਗਦਾ ਵੀ ਜਿਸ ਤਰ੍ਹਾਂ ਇਹ ਵੀ ਇੱਕ ਸਿੱਖ ਹੋਣ ਦੇ ਨਾਤੇ ਕਤਲ ਕੀਤਾ ਗਿਆ।
ਇਹ ਸ਼- ਸ਼ੱਕ ਤੁਹਾਨੂੰ ਸ਼ੱਕ ਇਸ ਕਰਕੇ ਵੀ ਤੁਹਾਨੂੰ ਥੋੜਾ ਜਿਹਾ ਵੱਧ ਪੈ ਰਿਹਾ ਹੈ ਕਿਉਂਕਿ ਅਹ, ਚਲੋ ਮੰਨ ਲਓ ਇਹ ਇੱਕ ਹਾਦਸਾ ਹੀ ਹੁੰਦਾ, ਸੜਕ ਹਾਦਸਾ ਹੀ ਹੁੰਦਾ, ਵੀ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਪਰਿਵਾਰ ਨੂੰ ਫੋਨ ਕਰਿਆ ਹੈ ਵੀ ਮੈਨੂੰ ਮੇਰੇ ਮਗਰ ਬੰਦੇ ਪਏ ਹੋਏ ਨੇ, ਮੇਰੇ ਮੈਨੂੰ ਵੱਢਿਆ ਜਾ ਰਿਹਾ, ਕੱਟਿਆ ਜਾ ਰਿਹਾ, ਵੀ ਉਹ ਵੀ ਕਿਤੇ ਨਾ ਕਿਤੇ ਸ਼ੱਕ ਪਾਉਂਦਾ ਵੀ ਕਤਲ ਹੋਇਆ ਹੋ ਸਕਦਾ।
ਨਹੀਂ, ਉਹ ਤਾਂ ਧਾਰਮਿਕ।
ਹਾਂ, ਜ਼ਿਆਦਾ ਕਰਕੇ ਤਾਂ ਮੈਨੂੰ ਉਹੀ ਸ਼ੱਕ ਪਾ ਰਿਹਾ ਵੀ ਜਦੋਂ ਉਹ ਆਪਦੇ ਪਰਿਵਾਰ ਨੂੰ ਇਹ ਗੱਲ ਕਹਿ ਰਿਹਾ ਵੀ ਮੇਰੇ ਮਗਰ ਬੰਦੇ ਪਏ ਨੇ, ਤੇਜ਼ਧਾਰ ਹਥਿਆਰ ਲੱਗੇ ਪਏ ਨੇ, ਮੇਰੀਆਂ ਲੱਤ ਵੱਢਤੀ ਕਿਸੇ ਨੇ, ਬਾਂਹ ਵੱਢ ਦਿੱਤੀ ਵੱਢ ਦਿੱਤੀ ਆ। ਉਹ ਜਦੋਂ ਮੈਂ ਉਹ ਉਹਦੀ ਲਾਸ਼ ਨੂੰ ਦੇਖਿਆ ਤਾਂ ਉਹ ਟੱਕ ਉੱਦਾਂ ਹੀ ਲੱਗੇ ਹੋਏ ਸੀ।